ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ARVIND KEJRIWAL ਨੇ ਅੱਜ VARANASI ਤੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ... ਨਾਮਜ਼ਦਗੀ ਭਰਨ ਤੋਂ ਪਹਿਲਾਂ ਹਾਲਾਂਕਿ ਕੇਜਰੀਵਾਲ VARANASI ਦੇ ਵਿੱਚ ROAD SHOW ਵੀ ਕਰਦੇ ਨਜ਼ਰ ਆਏ... ਕੇਜਰੀਵਾਲ ਦੇ ROAD SHOW ਦੇ ਵਿੱਚ ਲੋਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ... ਜ਼ਿਕਰਯੋਗ ਹੈ ਕਿ LOK SABHA ਚੋਣਾਂ ਦੇ ਲਈ ਕੇਜਰੀਵਾਲ VARANASI ਤੋਂ ਆਪ ਦੇ ਉਮੀਦਵਾਰ ਨੇ ਅਤੇ VARANASI ਦੇ ਵਿੱਚ ਮੋਦੀ ਦੇ ਮੁਕਾਬਲੇ ਚੋਣ ਲੜ ਰਹੇ ਨੇ... ਉਹਨਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਅੱਜ ਭਰ ਦਿੱਤੇ ਗਏ ਨੇ... ਕੁਝ ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ROAD SHOW ਵੀ ਕੀਤਾ ਗਿਆ... ਇਸ ROAD SHOW ਦੇ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲਿਆ... ARVIND KEJRIWAL ਦੇ ਵੱਲੋਂ VARANASI ਦੇ ਵਿੱਚ ਜਿਸ ਵੇਲੇ ROAD SHOW ਕੀਤਾ ਜਾ ਰਿਹਾ ਸੀ ਤਾਂ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਵੀ ARVIND KEJRIWAL ਨੂੰ ਕਰਨਾ ਪਿਆ... ਰਾਹੁਲ ਗਾਂਧੀ ਦੇ ਲਈ ARVIND KEJRIWAL ਦਾ ਕਹਿਣਾ ਸੀ ਕਿ ਅਮੇਠੀ ਦੇ ਜੋ ਰਾਜਾ ਆਪਣੇ ਆਪ ਨੂੰ ਮੰਨਦੇ ਨੇ ਰਾਹੁਲ ਗਾਂਧੀ, ਉਹ ਸਿਰਫ ਤੇ ਸਿਰਫ ਲੋਕਾਂ ਨੂੰ ਦਿਖਦੇ ਨੇ ਤਾਂ ਹੈਲੀਕਾਪਟਰ ਦੇ ਜ਼ਰੀਏ, ਜੋ ਕਿ ਲੋਕ ਹੁਣ ਨਹੀਂ ਚਾਹੁੰਦੇ ਕਿ ਉਹ ਸਿਰਫ ਸਾਲ 'ਚ ਇੱਕ ਵਾਰੀ ਆਪਣੇ ਉਮੀਦਵਾਰ ਨੂੰ ਦੇਖਣ, ਉਹ ਵੀ ਹੈਲੀਕਾਪਟਰ ਦੇ ਜ਼ਰੀਏ... ਇਹੋ ਜਿਹੀਆਂ ਗੱਲਾਂ ਕਹਿੰਦੇ ਨਜ਼ਰ ਆਏ ARVIND KEJRIWAL. ਇਸ ਤੋਂ ਇਲਾਵਾ ਉਹਨਾਂ ਨੇ NARENDRA MODI ਤੇ ਵੀ ਨਿਸ਼ਾਨੇ ਸਾਧੇ... ਉਹਨਾਂ ਕਿਹਾ ਕਿ ਲੋਕ ਬੇਸ਼ੱਕ ਇਹ ਜ਼ਰੂਰ ਕਹਿ ਰਹੇ ਨੇ ਕਿ NARENDRA MODI ਦੀ ਲਹਿਰ ਹੈ, ਪਰ ਅਜਿਹੀ ਕੋਈ ਲਹਿਰ ਨਹੀਂ ਹੈ, ਕਿਉਂਕਿ ARVIND KEJRIWAL ਦੇ ROAD SHOW ਦੇ ਵਿੱਚ ਕਾਫੀ ਭੀੜ ਜੁਟਾਉਣ ਦੇ ਵਿੱਚ ਕਾਮਯਾਬ ਰਹੇ ARVIND KEJRIWAL. ਅੱਜ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਆਪਣੇ ਭਰ ਦਿੱਤੇ ਗਏ ਨੇ... ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਵੱਡਾ ROAD SHOW ਕੀਤਾ ਗਿਆ... ਨਾਮਜ਼ਦਗੀ ਪੱਤਰ ਭਰਨ ਵੇਲੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਦਿੱਗਜ ਨੇਤਾ ਵੀ ਮੌਜੂਦ ਸਨ। ਯੋਗੇਂਦਰ ਯਾਦਵ ਤੇ ਇਸ ਤੋਂ ਇਲਾਵਾ ਹੋਰ ਵੱਡੇ ਨੇਤਾ ਉਹਨਾਂ ਦੇ ਨਾਲ ਮੌਜੂਦ ਸਨ।